ਮੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ ਗਲਵਨ ਸਿੱਧੂ ਨੇ ਤੇ ਸ਼ੀਨਾ ਮੈਡਮ ਨੇ ਪਹਿਲਾਂ ਹੀ ਖਤਮ ਕਰ ਦਿੱਤੀ ਸੀ ਮੱਲੇ ਦੀ ਰਾਜਨੀਤੀ ਨਹੀਂ ਚੱਲਨੀ ਇਹ ਦਿੱਲੀ ਦਾ ਕੰਮ ਆ ਜਿੰਨਾ ਚ ਸ਼ਾਮਲ ਹੋਏ ਆ ਉਹ 10 ਸਾਲ ਪਹਿਲਾਂ ਉਹਨਾਂ ਦੇ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਉਹ ਲੁਧਿਆਣੇ ਦੀ ਵਾਅਦ ਨਹੀਂ ਚੱਕ ਕੇ ਗਿਆ ਇਹ ਕੀ ਕਰੂਗੇ ਹੁਣ ਇਹ ਗੱਲ ਦਾ ਵੀ ਧਈਆ ਕਰਕੇ ਚੱਲਿਆ ਕੇ ਭਗਤ ਸਿੰਘ ਤੇਰੀ ਸੋਚ ਤੇ ਪਹਿਲਾ ਪਿਆਗੇ ਠੋਕ ਇਹ ਅੱਜ ਅਪਰਾਲਾ ਕਰਕੇ ਚੱਲਿਆ ਥੋ ਪੇਪਰ ਫਾਈਲ ਕਰਕੇ ਲੋਕਾਂ ਦੀ ਕਚਹਿਰੀ ਚ ਜਾਣਾ ਲੋਕਾਂ ਦੇ ਫਤਵੇ ਤੋਂ ਬਾਅਦ ਲੁਧਿਆਣੇ ਦੀ ਸੇਵਾ ਕਰਨੀ ਆ ਤੇ ਲੁਧਿਆਣੇ ਦੇ ਲੋਕਾਂ ਦਾ ਜੋ ਬਣਦਾ ਹੱਕਾ ਉਹਦੇ ਹੱਕ ਦੀ ਲੜਾਈ ਲੜੀ ਇੱਕ ਪੈਸੇ ਪੈ ਸ਼ਾਮਲ ਹੋ ਗਏ ਬ੍ਰਦਰ ਆਮਾ ਦੇ ਪੱਕਾ ਕੰਮ ਬਣ ਗਏ ਦੇਖੋ ਕਿਵੇਂ ਫਰਦੀ ਜਿੱਤ ਪੱਕੀ ਆ ਮੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ ਕਲਵੰਨ ਸਿੱਧੂ ਨੇ ਤੇ ਸ਼ੀਨਾ ਮੈਡਮ ਨੇ ਪਹਿਲਾਂ ਹੀ ਖਤਮ ਕਰ ਦਿੱਤੀ ਸੀ ਮੱਲੇ ਦੀ ਰਾਜਨੀਤੀ ਨਹੀਂ ਚੱਲਣੀ ਇਹ ਦਿੱਲੀ ਦਾ ਕੰਮ ਆ ਜਿੰਨਾ ਚ ਸ਼ਾਮਲ ਹੋਏ ਆ ਉਹ 10 ਸਾਲ ਪਹਿਲਾਂ ਉਹਨਾਂ ਦੀ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਉਹ ਲੁਧਿਆਣੇ ਦੀ ਵਾਅਦ ਨਹੀਂ ਚੱਕ ਕੇ ਗਿਆ ਏ ਕੀ ਕਰੋਗੇ ਹੁਣ ਜਲੰਧਰ ਬੀਜੇਪੀ ਚ ਸ਼ਾਮਲ ਹੋ ਗਏ ਸੀ ਅੱਜ ਲੁਧਿਆਣੇ ਅੱਜ ਕਾਂਗਰਸ ਚ ਸ਼ਾਮਲ ਹੋ ਗਏ ਇਹ ਮੱਲੇ ਦੀਆਂ ਰਾਜਨੀਤੀਆਂ ਲੋਕ ਜਾਣਦੇ ਆ ਇਹ ਦਿੱਲੀ ਦਾ ਲੁਧਿਆਣੇ ਤੇ ਪੰਜਾਬ ਦੀ ਆਵਾਜ਼ ਆ 13 ਜੀਰੋ ਹੋਣ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਫਿੱਟੂ ਨੇ ਕਿਹਾ ਕਿ ਰੇਵੜੇ ਰੋਪ ਲੱਗੇ ਨੇ ਦੋਵਾਂ ਰੋਹਾਂ ਦੇ ਬੈਂਸ ਬੰਦੂ ਜਿਹੜਾ ਵਿਰੋਧ ਹੋਇਆ ਵਾ ਉਹ ਜਖਮ ਨੇ ਪੰਜਾਬ ਦੇ ਤੇ ਪੰਜਾਬੀਆਂ ਨੂੰ ਦਿੱਤੇ ਜਖਮ ਕਾਂਗਰਸ ਵੱਲੋਂ ਇਹ ਜਖਮ ਭਰੇ ਨਹੀਂ ਇਹਨਾਂ ਲੋਕਾਂ ਨੇ ਤੇ ਅੱਗੇ ਹੋਰ ਗੱਲਾਂ ਕਰਕੇ ਜਦੋਂ ਦੇਖਿਆ ਤੂੰ ਸਾਡੀ ਉਹ ਝੋਲੀ ਭਣ ਵੀ ਆ ਉਹ ਬਾਬੇ ਨਾਨਕ ਦੇ ਨਾਲ ਪੰਜੇ ਨਾਲ ਆਪਣਾ ਪੰਜਾ ਮਲਾ ਰਹੀ ਆ ਇਹ ਜਖਮ ਜਾਣ ਕੇ ਹਰਾਏ ਕਰ ਦਿਆ ਇਹ ਲੋਕ ਇੱਕ ਦੁੱਖ ਦੀ ਨਬਜ਼ ਤੇ ਹੱਥ ਰੱਖ ਕੇ ਬਾਬੇ ਨਾਨਕ ਦੇ ਪੰਜੇ ਨਾਲ ਕਾਂਗਰਸ ਦਾ ਪੰਜਾ ਕਿਵੇਂ ਮਿਲ ਜੂਗਾ ਉਹਨੇ 84 ਚ ਇਹਨਾਂ ਦੇ ਪੰਜੇ ਦੇ ਕੀ ਕੁਛ ਕੀਤਾ ਬਾਬੇ ਨਾਨਕ ਦੇ ਪੰਜੇ ਨੇ 13 13 ਤੋਲ ਕੇ ਭੁੱਖਿਆਂ ਦਾ ਢਿੱਡ ਭਰਿਆ ਔਰ ਦੁਨੀਆ ਬਸੋਂ ਚ ਬਾਬੇ ਨਾਨਕ ਨੇ ਆਪਣਾ ਅਸ਼ੀਰਵਾਦ ਦਿੱਤਾ ਔਰ ਹਰ ਬੰਦਾ ਜਿਹੜਾ ਅੱਜ ਸੁੱਖ ਮਾਰ ਰਿਹਾ ਬਾਬੇ ਨਾਨਕ ਦੇ ਪੰਜੇ ਦੇ ਅਸ਼ੀਰਵਾਦ ਨਾਲ ਮਾਰ ਰਿਹਾ ਇਹਨਾਂ ਦਾ ਪੰਜਾ 84 ਚ ਲੋਕ ਜਾਣਦੇ ਆ ਇਹਨਾਂ ਨੇ ਉਸੇ ਪੰਜੇ ਦੇ ਨਾਲ ਕੀ ਕੁਛ ਇਨਸਾਨੀਅਤ ਦਾ ਕਤਲਿਆਮ ਕੀਤਾ ਸੀਗਾ ਅੱਜ ਉਸੇ ਕਰਕੇ ਵਿਰੋਧਤਾ ਹੋ ਰਹੀ ਹੈ ਕਿ ਇਹ ਵੀ ਕਹਿੰਦਾ ਕਿ ਉਹ ਨਿਸ਼ਾਨਾ ਬਣਾਇਆ ਜਾ ਰਿਹਾ ਕਾਂਗਰਸ ਤੇ ਆਵਾ ਦੇ ਪਾਰਟੀ ਵੱਲੋਂ ਮਿਲ ਕੇ ਹੁਣ ਸਿੱਧੂ ਮੂਸੇ ਦਾ ਹਾਲ ਕਰਨਾ ਚਾਹੁੰਦੇ ਉਹ ਭੰਗੜੇ ਦਾ ਬਿੱਟੂ ਤੇ ਰਾਜਾ ਇਕੱਠੇ ਪਾਉਂਦੇ ਹੁਣ ਅਸੀਂ ਕਿਵੇਂ ਨਿਸ਼ਾਨਾ ਬਣਾਉਨੇ ਅਸੀਂ ਤਾਂ ਆਪਣੀ ਸੇਵਾ ਕਰਦੇ ਫਿਰਦੇ ਆ ਲੋਕਾਂ ਦੀ ਉਹ ਆਪਸ ਦੇ ਵਿੱਚ ਹੀ ਉਹ ਕਨਈਏ ਦੇ ਉੱਥੇ ਇਕੱਠੇ ਉਹ ਕ੍ਰਿਸਚਨ ਭਾਈਚਾਰੇ ਨੂੰ ਦੇਖਿਆ ਉੱਥੇ ਕੈਸੇ ਲਫਾ ਜਿੰਨਾ ਦੋਨਾਂ ਨੇ ਕਰਕੇ ਬੁਲਵਾਏ ਆ ਲੋਕਾਂ ਤੋਂ ਇਹ ਜਦੋਂ ਕਨਈਆ ਬੋਲਦਾ ਸੀਗਾ ਉਦੋਂ ਇਹ ਦੋਨੇ ਉੱਠ ਕੇ ਕਹਿੰਦੇ ਜੇ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੀ ਇੱਤਲੀ ਅੱਜ ਕ੍ਰਿਸ਼ਨ ਭਾਈਚਾਰੇ ਕੋ ਕਿਹੜੇ ਮੂੰਹ ਨਾਲ ਦੋਨੇ ਵੋਟਾਂ ਮੰਗਣ ਜਾਊਗੇ ਜਿਹੜਾ ਉਹਨਾਂ ਦੇ ਹਾਜ਼ਰੀ ਦੇ ਵਿੱਚ ਕਨਈਏ ਨੇ ਗੱਲਾਂ ਕਹੀਆਂ ਨੇ ਦੇਖੋ ਇਹਨਾਂ ਦਾ ਕੰਮ ਆ ਪਹਿਲਾਂ ਕਰ ਲੋ ਫਿਰ ਮਾਫੀ ਮੰਗ ਲੋ ਇਹ ਕੀ ਕੰਮ ਆ ਜਿਹੜਾ ਭਾਈਚਾਰੇ ਨੂੰ ਅਗਲੇ ਨੂੰ 6 ਸਪ ਹੁੰਚਦੀ ਆ ਕਿਉਂ ਨਾ ਚਰਚ ਬਣੂਗੀ ਕਿਉਂ ਨਾ ਮੰਦਿਰ ਬਣੂਗਾ ਕਿਉਂ ਨਾ ਗੁਰਦੁਆਰਾ ਬਣੂਗਾ ਕਿਉਂ ਨਾ ਮੱਝ ਜਦ ਬਣੋਗੀ ਇਹ ਆਮ ਆਦਮੀ ਪਾਰਟੀ ਆ ਇਹ ਸਾਰਿਆਂ ਨੇ ਪਰਮਾਣਾ ਕਦਰ ਕਰਕੇ ਔਰ ਮੁਠੀ ਬਣ ਕੇ ਹੱਥ ਰੁਦਈ ਰਸਤਾ ਨਾ ਤੇਰੇ ਜੀ ਸਾਡਾ ਹੱਥ ਸਿੱਧੂ ਮਸੇਵਾਲੇ ਫਾਇਦਾ ਨਾ ਰੋਕ ਲਾਇਆ ਕਿ ਇਨਸਾਫ ਨਹੀਂ ਮਿਲ ਪਾਇਆ ਉਹਨਾਂ ਨੂੰ ਬਲਕੋਣ ਸਿੰਘ ਨੇ ਰੋਕ ਲਾਇਆ ਕਿ ਕੋ ਰਾਜਾ ਜੋ ਮਰਜੀ ਕਹੀ ਜਾਵੇ ਉਹ ਜਵਾਕ ਸਾਡੇ ਪੰਜਾਬ ਦੀ ਸ਼ਾਨ ਸੀ ਉਹ ਸਾਡੇ ਪੰਜਾਬ ਦਾ ਨਾਮ ਸੀ ਉਹਦੇ ਜਾਨ ਨਾਲ ਕੱਲੇ ਰਾਜੇ ਨੂੰ ਨਹੀਂ ਦੁੱਖ ਹੋਇਆ ਜਾ ਕੁਝ ਇਹਨਾਂ ਸਾਰੀ ਇਨਸਾਨੀਅਤ ਨੂੰ ਦੁੱਖ ਹੋਇਆ ਉਹਦਾ ਸਾਰਿਆਂ ਨੂੰ ਦੁੱਖ ਆ ਸਾਡੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਦਾ ਬਹੁਤ ਵੱਡਾ ਦੁੱਖ ਆ ਇਹਨਾਂ ਨੂੰ ਕੋ ਰੋਟੀਆਂ ਨਾਲ ਸੇਕੋ ਇਹ ਹਜੇ ਉਹਨਾਂ ਦੇ ਜ਼ਖਮ ਨੇ ਇਹ ਉਹਨੇ ਉੱਤੇ ਰੋਟੀਆਂ ਸੇਕ ਰੇ ਰੋਟੀਆਂ ਲੈ ਕੇ ਬਿੱਟੋ ਲਗਾ ਰੋਪਾ ਆਇਆ ਨੇ ਬਿੱਟੋ ਰੋਟੀਆਂ ਲੈ ਕੇ ਬਿੱਟੋ ਲਗਾ ਰੋਪਾ ਆਇਆ ਕੰਦੇ ਕਿ ਨੋਟਿਸ ਭੇਜਿਆ ਨੇ ਮੈਨੂੰ ਤੁਸੀਂ ਮੈਨੂੰ ਇਹ ਦੱਸੋ ਬਿੱਟੂ ਨੇ ਜਿਹੜੇ ਲੋਕਤੰਤਰ ਦੀ ਸੌਂ ਖਾਦੀ ਆ 10 ਸਾਲ ਉਹ ਐਮਪੀ ਰਿਹਾ ਵਾ ਕਿਉਂ ਟੈਕਸ ਨਾ ਦਊਗਾ ਆ ਤੁਸੀਂ ਆ ਜਿੰਨੇ ਪੱਤਰਕਾਰ ਵੀ ਖੜੇ ਆ ਬਾਕੀ ਬੰਦੇ ਖੜੇ ਆ ਆਪਾਂ ਲੋਕ ਟੈਕਸ ਨਹੀਂ ਦਿੰਦੇ ਤੇ ਨਿਆਣਾ ਉਹਨੂੰ ਪੁੱਛੋ ਜਵਾਬ ਲੈ ਕੇ ਫਿਰ ਉਹਦੇ ਕੋਲੋਂ ਵੀ ਕਿਉਂ ਨਹੀਂ ਦੇਵੇਂਗਾ ਤੂੰ ਟੈਕਸ ਉਹ ਕੋਈ ਲੱਗ ਚੀਜ਼ ਤਾਂ ਨਹੀਂ ਹੈਗਾ ਵੀ ਤੂੰ ਜੇ ਮੈਂ ਟੈਕਸ ਦਿੰਦਾ ਭੋਲਾ ਜੀ ਸਿੱਧੂ ਮੋਹੀ ਸਾਹਿਬ ਅਸੀਂ ਸਾਰੇ ਟੈਕਸ ਦਿੰਨੇ ਆ ਤੇ ਬੰਦੇ ਨੂੰ ਟੈਕਸ ਦੇਣ ਦੀ ਕੀ ਅਰਜ਼ਾ ਤੁਸੀਂ ਪਹਿਲਾਂ ਤਾਂ ਉਹਦੇ ਤੇ ਕਾਰਵਾਈ ਇਸ ਗੱਲ ਦੀ ਹੋਣੀ ਚਾਹੀਦੀ ਉਹਨੇ ਇੰਨੀ ਦੇਰ ਦਿੱਤਾ ਕਿਉਂ ਨਹੀਂ ਸਰ 19 ਪਰ ਹੁਣ ਤੁਸੀਂ ਬੇਕਾਰ ਕਰਦਾ ਆਪਣਾ ਆਪਣਾ ਘਰ ਕਿਹੜਾ ਦੇ ਰਿਹਾ ਹਾਂ ਇੱਕ ਕਰੋੜ 80 ਲੱਖ ਰੁਪਇਆ ਰਾਤੋਂ ਰਾਤ ਕਿਹੜੀ ਮਿੱਟੀ ਦੇ ਅੰਦਰ ਉੱਤੇ ਮਸ਼ੀਨ ਲੱਗੀ ਆ ਜਿਹੜਾ ਉਹਨੇ ਛਾਪ ਕੇ ਜਮ੍ਹਾਂ ਕਰਾਤਾ ਜਿਹੜਾ 8 ਸਾਲ ਕਰਾਇਆ ਨਹੀਂ ਗਾ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਉਹ ਕਿੱਥੋਂ ਆਇਆ ਟਾਈਮ 'ਤੇ ਕਰੋੜ 80 ਲੱਖ ਰੁਪਇਆ ਆਇਆ ਕਿਨੇ ਦਿੱਤਾ ਔਰ ਕਿਨੇ ਕਿੱਤੋ ਲੈ ਕੇ ਆਇਆ ਤੁਸੀਂ ਕਹਿੰਦੇ ਮੈਂ ਕਰ ਦਊਂਗਾ ਉਹ بے ਘਰ ਹੋ ਗਿਆ ਤੁਸੀਂ ਕਹਿੰਦੇ ਮੈਂ ਕਰ ਦਿੰਦਾ ਉਹਨੂੰ ਤੁਸੀਂ ਕਹਿੰਦੇ ਗਿੱਟੂ ਘਾ ਲਓਗੇ ਐਂ ਦਾ ਮੇਰੇ ਮੇਰੇ ਕੋਲ ਆ ਕੇ ਸੌਂਦੇ ਹੋ ਕੇ ਜਾਂ ਸਿੱਧੂ ਵਾਲਾ ਬੈੱਡ ਪਿਆ ਵਾ ਪੰਜਾਬ ਪ੍ਰਦੇਸ਼ ਕਾਂਗਰਸ ਚੈਨੀਕਾ ਲੈ ਆ ਜਾਏਗੀ ਆ ਉੱਥੋਂ ਚੱਕ ਲਿਆਵੇ